ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ, ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਹਾਲੋਂ ਦੀ ਸਬਜ਼ੀ ਮਸਾਲੇਦਾਰ। ਉਹ ਸਬਜ਼ੀ ਬਣਾਉਣ ਵਾਸਤੇ ਮੈਂ ਕੁੱਕਰ ਵਿੱਚ ਤੇਲ ਪਾ ਲਿਆ ਹੈ। ਤੁਹਾਡੀ ਮਰਜ਼ੀ ਹੈ, ਤੁਸੀਂ ਕੁੱਕਰ 'ਚ ਬਣਾਓ ਚਾਹੇ ਕੜਾਹੀ 'ਚ ਬਣਾਓ। ਮੈਂ ਜ਼ਿਆਦਾਤਰ ਕੁੱਕਰ ਦੇ ਵਿੱਚ ਹੀ ਸਬਜ਼ੀ ਬਣਾਉਂਦੀ ਹਾਂ, ਇਸ ਕਰਕੇ। ਚਲੋ ਸ਼ੁਰੂ ਕਰਦੇ ਹਾਂ। ਤੇਲ ਗਰਮ ਹੋਣ 'ਤੇ ਅਸੀਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਪਾ ਦਿੱਤੇ ਆ, ਦੋ ਤਿੰਨ ਪਿਆਜ਼ ਕੱਟੇ ਸੀ ਮੈਂ। ਫਰਾਈ ਹੋਣ ਤੱਕ ਆਪਾਂ ਥੋੜ੍ਹਾ ਇੰਤਜ਼ਾਰ ਕਰਾਂਗੇ, ਫਰਾਈ ਹੋ ਜਾਏਗਾ। ਪਿਆਜ਼ ਤੋਂ ਬਾਅਦ ਪਾਈ ਹਰੀ ਮਿਰਚ, ਇਹਨੂੰ ਭੁੰਨਾਂਗੇ ਥੋੜ੍ਹੀ ਦੇਰ। ਭੁੰਨਣ ਤੋਂ ਬਾਅਦ ਮੈਂ ਇਹਦੇ ਵਿੱਚ ਪਾਉਣ ਲੱਗੀ ਅਦਰਕ ਬਿੱਲੀ ਕਸ਼ ਕਰਕੇ। ਅਦਰਕ ਬਿੱਲੀ ਕਸ਼ ਕਰਕੇ ਪਾਇਆ। ਹੁਣ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਦੋ ਤਿੰਨ ਟਮਾਟਰ ਲਏ ਆ ਮੈਂ ਵੱਡੇ। ਟਮਾਟਰ ਥੋੜ੍ਹੇ ਜਿਹੇ ਜ਼ਿਆਦਾ ਪੈਣ ਨਾ ਤਾਂ ਵਧੀਆ ਸਬਜ਼ੀ ਬਣਦੀ ਹੈ, ਥੋੜ੍ਹੀ ਖੱਟੀ ਖੱਟੀ ਜਿਹੀ। ਹਾਂ, ਟਮਾਟਰ ਭੁੰਨ ਲਏ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ। ਨਮਕ ਮੈਂ 2 ਚਮਚ ਪਾਇਆ, ਤੁਸੀਂ ਆਪਣੇ ਸਵਾਦ ਅਨੁਸਾਰ ਪਾਉਣਾ, ਜਿੰਨੀ ਤੁਹਾਡੀ ਸਬਜ਼ੀ ਹੋਊਗੀ ਉਸ ਹਿਸਾਬ ਨਾਲ। 2 ਚਮਚ ਮੈਂ ਪਾਈ ਇਹਦੇ ਵਿੱਚ ਹਲਦੀ। ਹਾਂ, ਹਲਦੀ ਪਾਉਣ ਤੋਂ ਬਾਅਦ ਮਸਾਲਾ ਭੁੱਜਣ ਦਾ ਥੋੜ੍ਹਾ ਇੰਤਜ਼ਾਰ ਕਰਾਂਗੇ। ਮਸਾਲਾ ਜਿਵੇਂ ਕਿ ਭੁੱਜ ਗਿਆ ਹੈ, ਹੁਣ ਇਹਦੇ ਵਿੱਚ ਆਪਾਂ ਹਾਲੋ ਪਾਵਾਂਗੇ। ਹਾਲੋ ਵੇਖਣ ਨੂੰ ਤੇ ਜ਼ਿਆਦਾ ਲੱਗ ਰਹੀ ਹੈ, ਨੱਪ ਨੱਪ ਕੇ ਪਾ ਕੇ ਹਿਲਾ ਕੇ ਫਿਰ ਤੁਹਾਨੂੰ ਉਸ ਤੋਂ ਬਾਅਦ ਦਿਖਾਉਂਦੇ ਹਾਂ। ਜਦੋਂ ਥੋੜ੍ਹੀ ਹਾਲੋਂ ਥੱਲੇ ਬੈਠ ਜਾਏਗੀ, ਉਸ ਤੋਂ ਬਾਅਦ ਵੇਖਿਓ ਤੁਸੀਂ, ਫਿਰ ਆਪਾਂ ਉਹਦੇ ਵਿੱਚ ਆਲੂ ਕੱਟ ਕੇ ਪਾਉਣੇ ਆ। ਹਾਂ, ਹੁਣ ਜਿਵੇਂ ਕਿ ਤੁਸੀਂ ਵੇਖਣ ਦੇ ਜੇ, ਹਾਲੋਂ ਮੈਂ ਪਾ ਲਈ ਉਹਦੇ ਵਿੱਚ। ਹੁਣ ਮੈਂ ਕੜਛੀ ਨਾਲ ਚੰਗੀ ਤਰ੍ਹਾਂ ਹਿਲਾ ਦਾਂਗੀ। ਉਨੀ ਦੇਰ ਤੱਕ ਹਿਲਾਵਾਂਗੀ ਜਿੰਨੇ ਚਿਰ ਤੱਕ ਚੰਗੀ ਤਰ੍ਹਾਂ ਮਸਾਲਾ ਹਾਲੋਂ ਦੇ ਵਿੱਚ ਮਿਕਸ ਨਹੀਂ ਹੋ ਜਾਂਦਾ। ਹਾਂ, ਬਹੁਤ ਸਵਾਦ ਬਣਦੀ ਹੈ ਸਬਜ਼ੀ। ਇਸ ਤਰੀਕੇ ਨਾਲ ਬਣਾ ਕੇ ਵੇਖਿਓ ਤੁਸੀਂ, ਬਹੁਤ ਸਵਾਦ ਲੱਗਣੀ ਹੈ ਤੁਹਾਨੂੰ। ਆਹ ਵੇਖੋ, ਹੁਣ ਸਬਜ਼ੀ ਥੋੜ੍ਹੀ ਥੱਲੇ ਬਹਿ ਗਈ ਹੈ ਨਾ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਹਿਲਾ ਦਿੰਦੇ ਹਾਂ ਹੋਰ। ਹਿਲਾਉਣ ਤੋਂ ਬਾਅਦ ਥੋੜ੍ਹੀ ਦੇਰ ਵਾਸਤੇ ਆਪਾਂ ਢੱਕ ਦਿੰਦੇ ਹਾਂ ਇਹਨੂੰ। ਢੱਕਣ ਤੋਂ ਬਾਅਦ ਥੋੜ੍ਹਾ ਬਹਿ ਜਾਊਗੀ ਨਾ, 5 ਮਿੰਟ ਇੰਤਜ਼ਾਰ ਕਰ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਆਲੂ ਪਾਵਾਂਗੇ ਸਬਜ਼ੀ ਦੇ ਵਿੱਚ। ਤਕਰੀਬਨ ਤਕਰੀਬਨ ਹਾਲੋਂ ਅੱਧੀ ਕੁ ਪੱਕ ਗਈ ਹੈ। ਹੁਣ ਆਲੂ ਪਾ ਦਾਂਗੇ। ਆਲੂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਾਂਗੇ।
ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ 5-7 ਮਿੰਟ ਇੰਤਜ਼ਾਰ ਕਰਾਂਗੇ ਤੇ ਤਕਰੀਬਨ ਤਕਰੀਬਨ ਸਾਡੀ ਸਬਜ਼ੀ ਤਿਆਰ ਹੀ ਆ। ਹਾਂ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਹਾਂ, ਤੁਹਾਨੂੰ ਪਤਾ ਹੈ ਕਿ ਤੁਹਾਡੇ ਸ਼ੇਅਰ ਲਾਈਕ ਦੇ ਨਾਲ ਸਾਡੇ ਸਟਰੀਟ ਡੌਗ ਦੀ ਬੜੀ ਹੈਲਪ ਹੋ ਜਾਣੀ ਹੈ। ਇਸ ਕਰਕੇ ਨਾਲੇ ਸਾਨੂੰ ਥੋੜ੍ਹਾ ਜਿਹਾ ਮੋਟੀਵੇਸ਼ਨ ਮਿਲੂਗਾ, ਅਸੀਂ ਹੋਰ ਚੰਗੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਚੰਗਾ ਜੀ, ਬਾਏ, ਸਤਿ ਸ੍ਰੀ ਅਕਾਲ।